ਕੁਝ ਸਮਾਂ ਪਹਿਲਾਂ ਹੀ ਜਗਜੀਤ ਸਿੰਘ ਡੱਲੇਵਾਲ, ਜੋ ਕਿ ਮਰਨ ਵਰਤ ਤੇ ਬੈਠੇ ਹੋਏ ਨੇ, ਉਹਨਾਂ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਇੱਕ ਅਹਿਮ ਸੁਣਵਾਈ ਹੋਈ, ਜਿਸ ਤੋਂ ਬਾਅਦ ਸੁਪਰੀਮ ਕੋਰਟ ਦੇ ਵੱਲੋਂ ਕਈ ਅਹਿਮ ਟਿੱਪਣੀਆਂ ਕੀਤੀਆਂ ਗਈਆਂ। ਤਾਂ ਹੁਣ ਇੱਕ Detailed Order ਸੁਪਰੀਮ ਕੋਰਟ ਦਾ ਸਾਹਮਣੇ ਆਇਆ ਕਿ ਕੁਝ ਇਸ ਆਰਡਰ ਦੇ ਵਿੱਚ ਲਿਖਿਆ ਗਿਆ ਹੈ। ਇਸੇ ਤੇ ਹੀ ਜ਼ਿਆਦਾ ਜਾਣਕਾਰੀ ਲੈ ਲੈਂਦੇ ਹਾਂ ਰਿਮਾਂਸ਼ੂ ਗਾਬਾ ਤੋਂ। ਜੀ ਰਿਮਾਂਸ਼ੂ।
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ, ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ। ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ, ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਕੀ ਕੁਝ ਇਸ ਆਰਡਰ ਦੇ ਵਿੱਚ ਲਿਖਿਆ ਗਿਆ?
ਬਿਲਕੁਲ, ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਇੱਕ ਖਬਰ ਦੱਸੀ ਸੀਗੀ ਕਿ ਅੱਜ ਜਿਹੜੀਆਂ ਅਹਿਮ ਟਿੱਪਣੀਆਂ ਹੋਈਆਂ, ਉਹਦੇ ਵਿੱਚ ਸੁਪਰੀਮ ਕੋਰਟ ਨੇ ਕਿਹਾ ਸੀਗਾ ਕਿ ਅਸੀਂ ਕਿਸੇ ਵੀ ਤਰ੍ਹਾਂ ਜਗਜੀਤ ਸਿੰਘ ਡੱਲੇਵਾਲ ਹੁਣਾਂ ਨੂੰ ਇਸ ਤਰ੍ਹਾਂ ਮਰਨ ਵਰਤ ਤੇ ਨਹੀਂ ਬੈਠ ਸਕਦੇ, ਇਹ ਤਾਂ ਕਿਸੇ ਨੂੰ ਸੁਸਾਈਡ ਵਾਲੀ ਸਥਿਤੀ 'ਚ ਤੇ ਧਕੇਲਣਾ ਹੋ ਜਾਏਗਾ। ਸੁਪਰੀਮ ਕੋਰਟ ਨੇ ਬੜੀ ਸਖਤੀ ਦੇ ਨਾਲ ਪੰਜਾਬ ਸਰਕਾਰ ਨੂੰ ਵੀ ਟਿੱਪਣੀਆਂ ਕੀਤੀਆਂ ਸੀਗੀਆਂ। ਬੜੀ ਉਹਨਾਂ ਨੇ ਖਦਸ਼ਾ ਜਤਾਇਆ ਸੀਗਾ ਕਿ ਜਿਹੜੇ ਲੋਕ ਆਲੇ ਦੁਆਲੇ ਨੇ ਜਗਜੀਤ ਸਿੰਘ ਡੱਲੇਵਾਲ ਦੇ, ਉਹ ਵੀ ਉਹਨਾਂ ਨਾਲ, ਉਹਨਾਂ ਦੀ ਹੈਲਥ ਨਾਲ ਐਵੇਂ ਕਿਵੇਂ ਕਰ ਸਕਦੇ ਨੇ। ਤਾਂ ਆਪਣੀ ਟਿੱਪਣੀਆਂ ਦੇ ਦੌਰਾਨ ਸੁਪਰੀਮ ਕੋਰਟ ਨੇ ਕਿਹਾ ਸੀਗਾ ਕਿ ਤੁਸੀਂ ਡੱਲੇਵਾਲ ਹੁਣਾਂ ਨੂੰ ਹਸਪੀਟਲ ਸ਼ਿਫਟ ਕਰੋ, ਉਹਨਾਂ ਨੂੰ ਮੈਡੀਕਲ ਏਡ ਦਿਓ ਔਰ ਡੱਲੇਵਾਲ ਹੁਣਾਂ ਨੂੰ ਰਿਕੁਐਸਟ ਕਰੋ ਕਿ ਜੇਕਰ ਉਹ ਆਪਣੀ ਹੰਗਰ ਸਟ੍ਰਾਈਕ, ਯਾਨੀ ਕਿ ਭੁੱਖ ਹੜਤਾਲ ਜਾਰੀ ਰੱਖਣਾ ਵੀ ਚਾਹੁੰਦੇ ਨੇ, ਤਾਂ ਫਿਰ ਮੈਡੀਕਲ ਸੁਵਿਧਾਵਾਂ ਜਿਹੜੀਆਂ ਨੇ ਜਾਂ ਅੰਡਰ ਮੈਡੀਕਲ ਕੰਡੀਸ਼ਨ ਜਿਹੜੀਆਂ ਹਸਪੀਟਲ ਹੁੰਦਾ, ਉੱਥੇ ਲੈਣ, ਯਾਨੀ ਕਿ ਆਪਣਾ ਇਲਾਜ ਚਲਾਉਂਦੇ ਰਹਿਣ, ਦਵਾਈਆਂ ਖਾਂਦੇ ਰਹਿਣ, ਪਰ ਹੰਗਰ ਸਟ੍ਰਾਈਕ ਜਿਹੜਾ ਉਹ ਜਾਰੀ ਰੱਖਣ। ਤਾਂ ਹੁਣ ਉਹਦਾ Detailed Order ਸਾਹਮਣੇ ਆ ਗਿਆ। Detailed Order ਦੇ ਵਿੱਚ ਉਹ ਪਹਿਲਾਂ ਮੈਂ ਤੁਹਾਨੂੰ ਦੱਸਾਂ ਕਿ ਟਿੱਪਣੀਆਂ ਦੇ ਵਿੱਚ ਸੁਪਰੀਮ ਕੋਰਟ ਨੇ ਕਿਹਾ ਸੀਗਾ ਕਿ ਅਗਲੀ ਸੁਣਵਾਈ 31 ਦਸੰਬਰ ਨੂੰ ਹੋਏਗੀ। ਉਸ ਤੋਂ ਪਹਿਲਾਂ ਪੰਜਾਬ ਸਰਕਾਰ ਔਰ ਪੰਜਾਬ ਦੇ ਚੀਫ ਸੈਕਟਰੀ ਔਰ ਡੀਜੀਪੀ ਜਿਹੜੇ ਨੇ, ਉਹ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਨੂੰ ਹਸਪੀਟਲ ਦੇ ਵਿੱਚ ਸ਼ਿਫਟ ਕਰਨ ਔਰ ਜੋ ਵੀ ਉਹਨਾਂ ਦੇ ਸਾਹਮਣੇ ਸਥਿਤੀ ਹੈਗੀ, ਉਹਨਾਂ ਨਾਲ ਨਜਿੱਠਣ। ਔਰ ਨਜਿੱਠਣ ਦੇ ਲਈ ਜੇਕਰ ਉਹਨਾਂ ਨੂੰ ਕੇਂਦਰ ਸਰਕਾਰ ਦੀ ਵੀ ਮਦਦ ਦੀ ਲੋੜ ਹੈ, ਕੇਂਦਰ ਸਰਕਾਰ ਦੇ ਲੌਜਿਸਟਿਕਸ ਦੀ ਲੋੜ ਹੈ, ਤਾਂ ਆਪਾਂ ਕੇਂਦਰ ਸਰਕਾਰ ਨੂੰ ਵੀ ਡਾਇਰੈਕਟ ਕਰ ਰਹੇ ਹਾਂ ਕਿ ਉਹ ਤੁਹਾਡੀ ਮਦਦ ਕਰੇ। ਇਹ ਟਿੱਪਣੀਆਂ ਸੀਗੀਆਂ। ਹੁਣ ਜਿਹੜਾ Detailed Order ਆ ਗਿਆ, ਉਹਨੂੰ ਮੈਂ ਆਪਣੇ ਦਰਸ਼ਕਾਂ ਨੂੰ ਸਮਝਾਉਣਾ ਚਾਹਾਂਗਾ ਕਿ ਜਿਵੇਂ ਮੈਂ ਪਹਿਲਾਂ ਜ਼ਿਕਰ ਕਰ ਰਿਹਾ ਕਿ 31 ਦਸੰਬਰ ਦਾ ਅਗਲੀ ਸੁਣਵਾਈ ਹੈ। ਹੁਣ ਸੁਪਰੀਮ ਕੋਰਟ ਨੇ ਆਪਣੇ ਆਰਡਰ ਦੇ ਵਿੱਚ ਇਹ ਲਿਖਿਆ ਹੈ, "The Chief Secretary and the Director General of Police both will file their respective compliance affidavits a day before the next date of hearing." ਅੱਜ 28 ਤਰੀਕ ਹੈ, 29, 30, 2 ਦਿਨ ਨੇ, 31 ਨੂੰ ਅਗਲੀ ਸੁਣਵਾਈ ਹੈ। ਔਰ ਇੱਥੇ ਸੁਪਰੀਮ ਕੋਰਟ ਨੇ ਹੁਣ ਕਹਿ ਦਿੱਤਾ ਹੈ ਪੰਜਾਬ ਦੇ ਚੀਫ ਸੈਕਟਰੀ ਤੇ ਪੰਜਾਬ ਪੁਲਿਸ ਦੇ ਡੀਜੀਪੀ ਨੂੰ 30 ਤਰੀਕ ਨੂੰ ਕੋਰਟ ਦੇ ਵਿੱਚ ਐਫੀਡੇਵਿਟ ਫਾਈਲ ਕਰਨਾ ਪਏਗਾ ਕਿ ਉਹਨਾਂ ਨੇ ਜੋ ਸਾਡੇ ਆਰਡਰ ਸੀਗੇ ਉਹਨੂੰ ਲੈ ਕੇ ਕੀ ਕੀਤਾ। ਸੁਪਰੀਮ ਕੋਰਟ ਦੇ ਆਰਡਰ ਜਿਹੜੇ ਨੇ, 20 ਤਰੀਕ ਨੂੰ ਵੀ ਆਰਡਰ ਇਹੀ ਸੀਗੇ ਸੁਪਰੀਮ ਕੋਰਟ ਦੇ ਕਿ ਮੈਡੀਕਲ ਏਡ ਜਿਹੜੀ ਹੈ ਉਹ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੂੰ ਮੁਹੱਈਆ ਕਰਵਾਈ ਜਾਵੇ। ਜਿਹੜੀਆਂ ਗੱਲਾਂ ਮੈਂ ਪਹਿਲਾਂ ਹੁਣ ਕੀਤੀਆਂ ਸੀਗੀਆਂ, ਉਹ ਟਿੱਪਣੀਆਂ ਸੀਗੀਆਂ। ਜਦੋਂ ਦਲੀਲਾਂ, ਜਦੋਂ ਵਕੀਲ ਆਪਣੀ ਦਲੀਲ ਰੱਖ ਰਹੇ ਨੇ ਜਾਂ ਜੱਜ ਜਦੋਂ ਕੋਈ ਗੱਲ ਸਵਾਲ ਪੁੱਛਦੇ ਨੇ, ਉਹ ਦਲੀਲਾਂ ਵਾਲੀ ਜਿਹੜੀ ਜਿਰਹ ਚੱਲ ਰਹੀ ਸੀਗੀ, ਉਹਦਾ ਮੈਂ ਜ਼ਿਕਰ ਕਰ ਰਿਹਾ ਸੀਗਾ। ਹੁਣ Detailed Order ਦੇ ਵਿੱਚ ਸੁਪਰੀਮ ਕੋਰਟ ਨੇ ਕਿਹਾ ਕਿ ਜਿਹੜਾ ਸਾਡਾ 20 ਤਰੀਕ ਦਾ ਆਰਡਰ ਸੀਗਾ, ਉਹਨੂੰ ਪੂਰਾ ਕਰੇ ਪੰਜਾਬ ਪੁਲਿਸ ਦੇ ਡੀਜੀਪੀ ਤੇ ਪੰਜਾਬ ਦੇ ਚੀਫ ਸੈਕਟਰੀ। ਔਰ ਉਹ ਕਰਨ ਤੋਂ ਪਹਿਲਾਂ, ਮਤਲਬ 31 ਤਰੀਕ ਤੋਂ, ਅਗਲੀ ਸੁਣਵਾਈ ਤੋਂ ਪਹਿਲਾਂ 30 ਤਰੀਕ ਨੂੰ ਐਫੀਡੇਵਿਟ ਫਾਈਲ ਕਰਕੇ ਕੰਪਲਾਈਂਸ ਐਫੀਡੇਵਿਟ, ਯਾਨੀ ਕਿ ਉਹਨਾਂ ਨੇ ਕੀ ਐਕਸ਼ਨ ਲਿਆ ਉਹਦਾ ਐਫੀਡੇਵਿਟ ਫਾਈਲ ਕਰਨ। ਹੁਣ ਜੇਕਰ ਸੁਪਰੀਮ ਕੋਰਟ ਦੀ ਪੰਜਾਬ ਦੇ ਡੀਜੀਪੀ ਨੇ, ਪੰਜਾਬ ਦੇ ਚੀਫ ਸੈਕਟਰੀ ਨੇ ਗੱਲ ਮੰਨਣੀ ਹੈ ਜਾਂ ਜੋ ਜਿਸ ਤਰ੍ਹਾਂ ਉਹ ਕਹਿ ਰਹੇ ਨੇ ਕਿ ਇਹਨਾਂ ਨੂੰ ਹਸਪੀਟਲ ਸ਼ਿਫਟ ਕੀਤਾ ਜਾਵੇ ਇਮੀਡੀਏਟਲੀ, ਜੋ ਪਹਿਲੇ ਟਿੱਪਣੀ ਸੀਗੀ, ਇਮੀਡੀਏਟਲੀ ਸ਼ਿਫਟ ਕਰਨ ਦੀ ਟਿੱਪਣੀ ਸੀਗੀ, ਆਰਡਰ ਦੇ ਵਿੱਚ ਕਿੱਥੇ ਨਹੀਂ ਲਿਖਿਆ ਹੋਇਆ। ਮੈਂ ਇੱਕ ਵਾਰ ਫਿਰ ਆਪਾਂ ਦਰਸ਼ਕਾਂ ਨੂੰ ਕਲੀਅਰ ਕਰ ਦਵਾਂ, ਸੁਪਰੀਮ ਕੋਰਟ ਦੇ ਆਰਡਰ 'ਚ ਕਿੱਥੇ ਵੀ ਨਹੀਂ ਹੈ ਕਿ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੂੰ ਇਮੀਡੀਏਟਲੀ ਸ਼ਿਫਟ ਕਰੋ, ਪਰ ਉਹਨਾਂ ਦੀ ਜਿਹੜੀ ਜਿਰਹ ਸੀਗੀ, ਜਿਹੜੀ ਬਹਿਸ ਹੈ, ਜਿਹੜੀਆਂ ਟਿੱਪਣੀਆਂ ਨੇ ਜਾਂ ਜੋ ਉਹ ਡਾਇਰੈਕਸ਼ਨ ਦੇ ਰਹੇ ਨੇ ਪੰਜਾਬ ਸਰਕਾਰ ਨੂੰ ਜਾਂ ਪੰਜਾਬ ਦੇ ਡੀਜੀਪੀ, ਪੰਜਾਬ ਦੇ ਚੀਫ ਸੈਕਟਰੀ ਨੂੰ, ਉਹ ਡਾਇਰੈਕਸ਼ਨ ਉਹਨਾਂ ਦੀ ਇਹੀ ਹੈ ਕਿ ਇਹਨਾਂ ਨੂੰ ਇਮੀਡੀਏਟਲੀ ਹਸਪਤਾਲ ਸ਼ਿਫਟ ਕੀਤਾ ਜਾਵੇ। ਔਰ ਕੀ ਐਕਸ਼ਨ ਤੁਸੀਂ ਲਓਗੇ ਉਹਦਾ ਐਫੀਡੇਵਿਟ ਤੁਸੀਂ 30 ਨੂੰ ਫਾਈਲ ਕਰੋ। ਯਾਨੀ ਕਿ ਰੂਹੀ, ਅੱਜ 28 ਤਰੀਕ ਨਿਕਲ ਗਈ ਹੈ, 29 ਤਰੀਕ ਜਾਂ 28 ਤਰੀਕ ਨੂੰ ਖਨੌਰੀ ਬਾਰਡਰ ਤੇ ਜੇ ਹੁਣ ਜਿਸ ਤਰ੍ਹਾਂ ਜੋ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਚੱਲ ਰਹੀ ਹੈ ਔਰ ਸੁਪਰੀਮ ਕੋਰਟ ਦੇ ਇਸ ਆਰਡਰ ਦੇ ਵਿੱਚ ਡਿਟੇਲ ਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਜੋ ਹੁਣ ਤੱਕ ਦੇ ਪੰਜਾਬ ਸਰਕਾਰ ਦੇ ਐਫਰਟ ਹੈਗੇ ਨੇ, ਇਹਨਾਂ ਤੋਂ ਆਪਾਂ ਨਾ ਖੁਸ਼ ਹਾਂ। ਇਹ ਵੀ ਬੜੀ ਵੱਡੀ ਗੱਲ ਉਹਨਾਂ ਨੇ ਕਿਹਾ। ਉਹਦੇ ਵਿੱਚ ਲਿਖਿਆ ਕਿ "All that we wish to say as of now is that we are not satisfied with the efforts so far made by the government of Punjab towards compliance of our orders." ਜੋ ਸਾਡੇ especially the order dated 20/12/2024। ਤਾਂ ਉਹ ਕਹਿੰਦੇ ਕਿ ਆਪਾਂ ਸੈਟੀਸਫਾਈ ਨਹੀਂ ਹੈਗੇ ਪੰਜਾਬ ਸਰਕਾਰ ਨੇ ਹੁਣ ਤੱਕ ਕੀ ਕੀਤਾ। ਹੁਣ ਸੁਪਰੀਮ ਕੋਰਟ ਦੀ ਹੁਕਮਾਂ ਦੀ ਪਾਲਣਾ ਪੰਜਾਬ ਦੇ ਪੁਲਿਸ ਦੇ ਮੁਖੀ, ਪੰਜਾਬ ਦੇ ਸਭ ਤੋਂ ਵੱਡੇ ਅਫਸਰ, ਚੀਫ ਸੈਕਟਰੀ ਕਿਵੇਂ ਕਰਦੇ ਨੇ ਔਰ ਜੋ ਜੇਕਰ ਉਹਨਾਂ ਨੇ ਕੋਈ ਐਕਸ਼ਨ ਕਰਨਾ ਹੈ। ਹਾਲਾਂਕਿ ਅੱਜ ਪੰਜਾਬ ਦੇ ਐਡਵੋਕੇਟ ਜਨਰਲ ਨੇ ਸੁਪਰੀਮ ਕੋਰਟ 'ਚ ਇਹੀ ਕਿਹਾ ਕਿ ਅਸੀਂ ਹੈਲਪਲੈਸ ਹਾਂ, ਉੱਥੇ ਪੂਰੀ ਤਰ੍ਹਾਂ ਘੇਰਾ ਪਿਆ ਹੋਇਆ ਹੈ ਕਿਸਾਨਾਂ ਦਾ। ਅਸੀਂ ਜੇਕਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੂੰ ਸ਼ਿਫਟ ਕਰਾਂਗੇ ਵੀ ਤਾਂ ਉਹਨਾਂ ਦੀ ਸਥਿਤੀ ਹੋਰ ਵਿਗੜ ਸਕਦੀ ਹੈ ਔਰ ਲਾਅ ਐਂਡ ਆਰਡਰ ਦੀ ਸਥਿਤੀ ਵੀ ਵਿਗੜ ਸਕਦੀ ਹੈ। ਉੱਥੇ ਯੂਥ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਇਕੱਠਾ ਹੈ। ਇਹਨੂੰ ਲੈ ਕੇ ਵੀ ਸੁਪਰੀਮ ਕੋਰਟ ਨੇ ਬੜਾ ਇਤਰਾਜ਼ ਜਤਾਇਆ ਕਿ ਇਹ ਸਥਿਤੀ ਬਣਨ ਕਿਹਨੇ ਦਿੱਤੀ? ਇਹ ਤੁਸੀਂ ਸਥਿਤੀ ਬਣਨ ਦਿੱਤੀ ਹੈ ਕਿ ਉੱਥੇ ਹੁਣ ਇੰਨੀ ਵੱਡੀ ਗਿਣਤੀ ਦੇ ਵਿੱਚ ਯੂਥ ਮੌਜੂਦ ਹੈ ਜਾਂ ਘੇਰਾ ਪਿਆ ਹੋਇਆ ਹੈ। ਉਹ ਕਹਿੰਦੇ ਅਸੀਂ ਤੁਹਾਡੀ ਇਹ ਦਲੀਲ ਨਹੀਂ ਸੁਣਨੀ, ਅਸੀਂ ਸੋਲੂਸ਼ਨ ਸੁਣਨਾ ਹੈ। ਇਹ ਸੁਪਰੀਮ ਕੋਰਟ ਨੇ ਕਿਹਾ। ਹੁਣ ਜਦੋਂ Detailed Order, ਮੈਂ ਫਿਰ ਆਪਣੇ ਦਰਸ਼ਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਖਨੌਰੀ ਬਾਰਡਰ ਦੇ ਵਿੱਚ ਜੇਕਰ ਸੁਪਰੀਮ ਕੋਰਟ ਦੇ ਹੁਕਮਾਂ ਦੀ ਪਾਲਣਾ ਹੋਣ ਵਾਲੀ ਹੈ, ਕਿਉਂਕਿ ਹੁਣ ਪੰਜਾਬ ਦੇ ਅਫਸਰ ਕੀ ਫੈਸਲਾ ਕਰਦੇ ਨੇ ਸਾਨੂੰ ਨਹੀਂ ਪਤਾ, ਉਹ ਅਗਲੀ ਦਲੀਲ ਕੀ ਦਿੰਦੇ ਨੇ, ਆਪਣਾ ਐਫੀਡੇਵਿਟ ਕਿਵੇਂ ਫਾਈਲ ਕਰਦੇ ਨੇ, ਪਰ ਸੁਪਰੀਮ ਕੋਰਟ ਨੇ ਕਹਿ ਦਿੱਤਾ ਕਿ ਤੁਹਾਡੇ ਕੋਲ 29 ਤਰੀਕ ਤੇ ਅੱਜ ਦੀ 28 ਤਰੀਕ, ਯਾਨੀ ਕਿ ਹੁਣ ਦਾ ਡੇਢ ਦਿਨ ਹੈ। 30 ਤਰੀਕ ਨੂੰ ਤਾਂ ਤੁਸੀਂ ਐਫੀਡੇਵਿਟ ਜਮ੍ਹਾਂ ਕਰਨਾ ਹੈ, ਤਾਂ ਫਿਰ ਉਸ ਤੋਂ ਬਾਅਦ 31 ਨੂੰ ਸੁਣਵਾਈ ਹੋਣੀ ਹੈ, ਤਾਂ ਡੇਢ ਦਿਨ ਹੈ। ਡੇਢ ਦਿਨ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਕੋਈ ਵੱਡਾ ਐਕਸ਼ਨ ਹੋਏਗਾ ਖਨੌਰੀ ਬਾਰਡਰ ਤੇ ਜਾਂ ਨਹੀਂ ਹੋਏਗਾ? ਜਗਜੀਤ ਸਿੰਘ ਡੱਲੇਵਾਲ ਉਹਨਾਂ ਨੂੰ ਸਮਝਾ ਕੇ ਗੱਲਬਾਤ ਦੇ ਜ਼ਰੀਏ ਹਸਪਤਾਲ ਜਿਹੜਾ ਕੁਝ ਹੀ ਕਿਲੋਮੀਟਰ ਦੂਰ ਖਨੌਰੀ ਬਾਰਡਰ ਦੇ ਸਟੇਜ ਤੋਂ ਬਣਾਇਆ ਗਿਆ ਐਮਰਜੈਂਸੀ ਸੁਵਿਧਾਵਾਂ ਵਾਲਾ, ਕਿ ਉੱਥੇ ਸ਼ਿਫਟ ਕੀਤਾ ਜਾਂਦਾ ਗੱਲਬਾਤ ਦੇ ਜ਼ਰੀਏ, ਕਿ ਗੱਲਬਾਤ ਦੇ ਜ਼ਰੀਏ ਜਗਜੀਤ ਸਿੰਘ ਡੱਲੇਵਾਲ ਹੁਣੀ ਮੰਨ ਜਾਣਗੇ ਪੰਜਾਬ ਸਰਕਾਰ ਦੇ ਅਫਸਰਾਂ ਦਾ ਇਹ ਰਿਕੁਐਸਟ, ਜਾਂ ਕਿਉਂਕਿ ਜਗਜੀਤ ਸਿੰਘ ਡੱਲੇਵਾਲ ਵੀ ਹੁਣੀ ਵੀ ਅੜੇ ਹੋਏ ਨੇ ਔਰ ਜਿੰਨੇ ਉੱਥੇ ਕਿਸਾਨ ਨੇ ਉਹ ਵੀ ਅੜੇ ਹੋਏ ਨੇ ਕਿ ਇਹਨਾਂ ਨੂੰ ਆਪਾਂ ਸ਼ਿਫਟ ਨਹੀਂ ਕਰਨ ਦੇਣਾ। ਖੁਦ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਮੈਂ ਕਿਸੇ ਵੀ ਤਰ੍ਹਾਂ ਦੀ ਮੈਡੀਕਲ ਸਹਾਇਤਾ ਨਹੀਂ ਲੈਣੀ। ਤਾਂ ਹੁਣ ਜੇਕਰ ਉਹ ਨਹੀਂ ਮੰਨਦੇ ਤਾਂ ਕੀ ਫੋਰਸਫੁਲੀ, ਔਰ ਜਿਵੇਂ ਸੁਪਰੀਮ ਕੋਰਟ ਦੇ ਇਸ ਆਰਡਰ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਅਸੀਂ ਯੂਨੀਅਨ ਗਵਰਨਮੈਂਟ ਨੂੰ, ਯਾਨੀ ਕਿ ਕੇਂਦਰ ਸਰਕਾਰ ਨੂੰ ਡਾਇਰੈਕਟ ਕਰ ਰਹੇ ਹਾਂ ਕਿ ਉਹ ਤੁਹਾਨੂੰ ਜਿਹੜੇ ਵੀ ਐਪਰੋਪ੍ਰੀਏਟ ਲੌਜਿਸਟਿਕ ਚਾਹੀਦੇ ਨੇ ਉਹ ਦਿੱਤੇ ਜਾਣ। ਐਵੇਂ ਮੈਂ ਪੜ੍ਹ ਕੇ ਦੱਸ ਦਿੰਦਾ। It is further clarified that if the state of Punjab requires any assistance, we direct the Union of India to provide the requisite logistic support to the authorities of the state of Punjab for the purpose of compliance of our directions. ਤਾਂ ਡਾਇਰੈਕਸ਼ਨ ਕੀ ਹੈ? ਜਗਜੀਤ ਸਿੰਘ ਡੱਲੇਵਾਲ ਹੁਣਾਂ ਨੂੰ ਹਸਪਤਾਲ ਦੇ ਵਿੱਚ ਇਮੀਡੀਏਟਲੀ ਸ਼ਿਫਟ ਕਰੋ।
ਕੀਤਾ ਜਾਵੇ ਜੀ।
ਤਾਂ ਜੇ ਇਸ ਡਾਇਰੈਕਸ਼ਨ ਨੂੰ ਫੋਲੋ ਕਰਨ ਲਈ ਪੰਜਾਬ ਨੂੰ ਕੇਂਦਰ ਸਰਕਾਰ ਦੀ ਲੌਜਿਸਟਿਕਸ ਦੀ ਮਦਦ ਦੀ ਲੋੜ ਹੈ। ਲੌਜਿਸਟਿਕਸ ਕੀ? ਕਿ ਹੋ ਸਕਦਾ ਕੋਈ ਫੋਰਸ ਜਿਹੜੀ ਹੈ ਕੇਂਦਰ ਦੀ, ਕੋਈ ਆਰਮਡ ਫੋਰਸਿਸ ਆ ਜਾਣ, ਕੋਈ ਇੰਡੀਅਨ ਆਰਮਡ ਪੁਲਿਸ ਫੋਰਸਿਸ ਹੁੰਦੀਆਂ ਨੇ, ਜਿਵੇਂ ਸੀਆਰਪੀਐਫ ਹੈ, ਸੀਆਈਐਸਐਫ ਹੈ ਜਾਂ ਕੁਝ ਵੀ, ਮਤਲਬ ਕੁਝ ਵੀ, ਜੇਕਰ ਕੋਈ ਵੀ ਲੌਜਿਸਟਿਕ, ਮੈਂ ਇੱਥੇ ਫੋਰਸ ਕਹਿ ਰਿਹਾ, ਹੋ ਸਕਦਾ ਕਿ ਫੋਰਸ ਦੀ ਲੋੜ ਨਾ ਹੁੰਦੀ ਹੋਵੇ, ਕਿਸੇ ਹੋਰ ਤਰ੍ਹਾਂ ਦੇ ਲੌਜਿਸਟਿਕਸ ਦੀ ਜ਼ਰੂਰਤ ਪੈਂਦੀ ਹੋਵੇ। ਜੇ ਕਿਸੇ ਵੀ ਤਰ੍ਹਾਂ ਦੇ ਲੌਜਿਸਟਿਕਸ ਦੀ ਜਾਂ ਮੰਨ ਲਓ ਏਅਰ ਲਿਫਟ ਕਰਨਾ ਹੈ ਜਾਂ ਕੁਝ, ਮੈਂ ਕੁਝ ਵੀ, ਜੇਕਰ ਹੁਣ ਯੋਜਨਾ ਬਣਾਣੀ ਹੈ, ਕੋਈ ਵੀ ਯੋਜਨਾ ਬਣਨੀ ਹੈ, ਮੈਂ ਇੰਨਾ ਸਰਲ ਭਾਸ਼ਾ ਦੇ ਵਿੱਚ ਜੋ ਸੁਪਰੀਮ ਕੋਰਟ ਦਾ ਆਰਡਰ ਆਇਆ ਆਪਣੇ ਦਰਸ਼ਕਾਂ ਨੂੰ ਸਮਝਾ ਸਕਦੇ ਹਾਂ ਕਿ ਪੰਜਾਬ ਸਰਕਾਰ ਨੇ ਜੋ ਵੀ ਯੋਜਨਾ ਬਣਾਣੀ ਹੈ, ਜੋ ਵੀ ਕਰਨਾ ਹੈ, ਉਹ ਹੁਣ ਡੇਢ ਦਿਨ ਦੇ ਵਿੱਚ ਕਰਨਾ ਹੈ।
ਜੀ ਜੀ
ਕੀ ਕਰਨਾ ਹੈ ਇਹ ਪੰਜਾਬ ਸਰਕਾਰ ਨੂੰ ਪਤਾ ਹੈ, ਪੰਜਾਬ ਸਰਕਾਰ ਦੇ ਅਫਸਰਾਂ ਨੂੰ ਪਤਾ ਹੈ, ਕੀ ਨਹੀਂ ਕਰਨਾ ਇਹ ਵੀ ਉਹਨਾਂ ਨੂੰ ਪਤਾ ਹੈ। ਪਰ ਜੇਕਰ ਕੁਝ ਕਰਨਾ ਹੈ ਤੇ ਜੇਕਰ ਕੁਝ ਨਹੀਂ ਵੀ ਕਰਨਾ, ਇਹ ਡੇਢ ਦਿਨ ਦਾ ਪੰਜਾਬ ਦੇ ਕੋਲ, ਪੰਜਾਬ ਸਰਕਾਰ ਦੇ ਕੋਲ ਸਮਾਂ ਹੈਗਾ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਲੈ ਕੇ, ਕਿਉਂਕਿ ਅੱਜ 28 ਹੋ ਗਈ ਹੈ, 29 ਕੱਲ੍ਹ ਹੈ, 30 ਨੂੰ ਤਾਂ ਪੰਜਾਬ ਦੇ, ਜਿਵੇਂ ਮੈਂ ਪਹਿਲੇ ਦੱਸ ਰਿਹਾ ਕਿ ਚੀਫ ਸੈਕਟਰੀ ਔਰ ਡੀਜੀਪੀ ਗੌਰਵ ਯਾਦਵ ਨੂੰ ਐਫੀਡੇਵਿਟ ਫਾਈਲ ਕਰਨਾ ਪਏਗਾ ਸੁਪਰੀਮ ਕੋਰਟ ਦੇ ਵਿੱਚ ਕਿ ਆਪਾਂ ਹੁਣ ਤੱਕ 2 ਦਿਨਾਂ 'ਚ ਕੀਤਾ ਕੀ ਹੈ, ਔਰ ਇਸ ਮਾਮਲੇ ਦੀ ਸੁਣਵਾਈ 31 ਤਰੀਕ ਨੂੰ ਹੋਏਗੀ।
ਜੀ।
ਤਾਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸਦੀ ਕਿ ਕੁਝ ਸਮਾਂ ਪਹਿਲਾਂ ਹੀ ਸੁਪਰੀਮ ਕੋਰਟ ਦੇ ਵੱਲੋਂ ਟਿੱਪਣੀਆਂ ਜੋ ਪੇਸ਼ ਕੀਤੀਆਂ ਗਈਆਂ ਸਨ, ਤਾਂ ਉੱਥੇ Detailed Order ਹੁਣ ਸਾਹਮਣੇ ਆ ਗਿਆ ਹੈ। ਤਾਂ 1.5 ਦਿਨ ਪੰਜਾਬ ਸਰਕਾਰ ਤੋਂ ਬਾਕੀ ਰਹਿ ਗਿਆ ਹੈ। ਖਨੌਰੀ ਬਾਰਡਰ ਤੇ ਹਲਚਲ ਤੇਜ਼ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਤਾਂ 1.5 ਦਿਨ ਬਾਕੀ ਹੈ, ਕੀ ਕੁਝ ਹੁੰਦਾ ਹੈ ਡੱਲੇਵਾਲ ਦਾ ਮਰਨ ਵਰਤ ਨੂੰ ਲੈ ਕੇ, ਕੀ ਅਪਡੇਟਸ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਤਾਂ ਇਸੇ ਤੇ ਹੀ ਜ਼ਿਆਦਾ ਜਾਣਕਾਰੀ ਲੈਣ ਦੇ ਲਈ ਜੁੜੇ ਰਹੋ DainikSavera TV ਦੇ ਨਾਲ।